ਬਹੁਤ ਹੀ ਵੱਡਾ ਨੁਕਸਾਨ ਰਮਦਾਸ ਇਲਾਕੇ ਦੇ ਲੋਕਾਂ ਦਾ ਜਿਹੜਾ ਹੁਣੇ-ਹੁਣੇ ਰਾਵੀ ਦਰਿਆ ਦੇ ਵਿੱਚੋਂ ਦੋ ਤੋਂ ਤਿੰਨ ਜਗ੍ਹਾ ਪਾੜ ਪੈਣ ਦੇ ਕਾਰਨ ਹੋਇਆ। ਤਾਂ ਦੇਖ ਸਕਦੇ ਹੋ ਤੁਸੀਂ ਪਾਣੀ ਦਾ ਜਿਹੜਾ ਬਹਾਵ ਹੈ ਉਹ ਕਿੰਨਾ ਤੇਜ਼ ਹੈ। ਲੋਕਾਂ ਦੇ ਘਰਾਂ ਦੇ ਘਰ ਹੈ ਜਿਹੜੇ ਉਹ ਡੁਬੋ ਦਿੱਤੇ ਨੇ। ਸੋ ਸਾਰੀਆਂ ਹੀ ਫਸਲਾਂ ਤਬਾਹ ਕਰ ਦਿੱਤੀਆਂ ਨੇ। ਸੋ ਬਹੁਤ ਹੀ ਲੋਕਾਂ ਦਾ ਜਿਹੜਾ ਬੁਰਾ ਹਾਲ ਹੈ। ਲੋਕ ਘਰਾਂ ਦੇ ਵਿੱਚ ਹਜੇ ਫਸੇ ਹੋਏ ਨੇ। ਬੋਟਾਂ ਦੇ ਜ਼ਰੀਏ ਲੋਕਾਂ ਨੂੰ ਜਿਹੜਾ ਇੱਥੋਂ ਰੈਸਕਿਊ ਕੀਤਾ ਜਾਊਗਾ। ਤਾਂ ਜੇਕਰ ਹੋਰ ਇਲਾਕਿਆਂ ਦੀ ਗੱਲ ਕਰੀਏ, ਪਾਣੀ ਜਿਹੜਾ ਘਟਣਾ ਸ਼ੁਰੂ ਹੋਇਆ ਸੀ, ਪਰ ਇਸ ਇਲਾਕੇ ਦੇ ਵਿੱਚ ਹੁਣ ਜਿਹੜਾ ਨਵਾਂ ਪਾੜ ਪੈਣ ਕਾਰਨ ਇਹ ਜਿਹੜਾ ਵੱਡਾ ਤੁਸੀਂ ਨੁਕਸਾਨ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਰਾਵੀ ਦਰਿਆ ਨੇ ਇਹ ਜਿਹੜਾ ਲੋਕਾਂ ਦਾ ਨੁਕਸਾਨ ਕਰਿਆ। ਆਲੇ ਦੁਆਲੇ ਖੇਤ ਹੀ ਖੇਤ ਨੇ ਔਰ ਖੇਤਾਂ ਦੇ ਵਿੱਚ ਪਾਣੀ ਹੀ ਪਾਣੀ ਹੈ। ਪੱਕੀਆਂ ਹੋਈਆਂ ਫਸਲਾਂ ਦੇ ਉੱਪਰ ਜਿਹੜਾ ਉਹ ਪਾਣੀ ਫਿਰ ਗਿਆ, ਤਾਂ ਬਹੁਤ ਹੀ ਵੱਡਾ ਜਿਹੜਾ ਨੁਕਸਾਨ ਹੈ ਰਮਦਾਸ ਦੇ ਲੋਕਾਂ ਦਾ। ਇਹ ਤੁਸੀਂ ਦੇਖ ਰਹੇ ਹੋ, ਰਾਵੀ ਦਰਿਆ ਨੇ ਜਿਹੜਾ ਕੀਤਾ ਹੈ, ਤਾਂ ਬਹੁਤ ਹੀ ਜਿਹੜੀ ਦੁਖਦਾਇਕ ਖਬਰ ਹੈ ਇਹ। ਦੇਖ ਸਕਦੇ ਹੋ ਤੁਸੀਂ ਸੜਕ ਦੇ ਉੱਪਰ ਖੇਤਾਂ ਦੇ ਵਿੱਚ ਜਿਹੜਾ ਪਾਣੀ ਹੀ ਪਾਣੀ ਤੁਸੀਂ ਦੇਖ ਰਹੇ ਹੋ, ਆਸ-ਪਾਸ ਪਾਣੀ ਹੀ ਪਾਣੀ ਫਿਰ ਰਿਹਾ।